ਲਓ ਵੀ ਪੰਜਾਬੀਓ, ਅੱਜ ਦੀ ਸਭ ਤੋਂ ਵੱਡੀ ਖਬਰ ਤੇ ਸਭ ਤੋਂ ਵੱਡੇ ਐਲਾਨਾਂ ਤੇ ਗੱਲ ਕਰਨ ਲੱਗੇ ਆ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਸਾਹਮਣੇ ਆ ਕੇ ਕਈ ਟਾਈਮ ਬਾਅਦ ਕਈ ਵੱਡੇ ਐਲਾਨ ਕੀਤੇ ਨੇ ਤੇ ਨਾਲ ਹੀ ਵੱਡੇ ਸਵਾਲ ਵੀ ਖੜੇ ਹੋ ਗਏ ਨੇ। ਦੋਨਾਂ ਤੇ ਗੱਲ ਕਰਦੇ ਆ। ਸਭ ਤੋਂ ਪਹਿਲਾਂ ਤੁਸੀਂ ਧਿਆਨ ਨਾਲ ਸੁਣ ਲਓ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਕਿਹੜੇ-ਕਿਹੜੇ ਵੱਡੇ ਐਲਾਨ ਪੰਜਾਬੀਆਂ ਲਈ ਕੀਤੇ ਨੇ ਤੇ ਅੱਜ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਇਹ ਐਲਾਨ ਕਿੱਦਾਂ ਦੇ ਲੱਗੇ ਨੇ। ਨਾਲ ਹੀ ਸਵਾਲ ਨੇ ਕਿ ਕੀ ਇਹ ਐਲਾਨ ਹੀ ਰਹਿਣਗੇ ਜਾਂ ਇਹ ਐਲਾਨ ਲਾਗੂ ਵੀ ਹੋਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸਾਹਮਣੇ ਆ ਕੇ ਕੈਬਨਿਟ ਦੀ ਮੀਟਿੰਗ ਕਰਨ ਤੋਂ ਬਾਅਦ ਵੱਡੇ ਐਲਾਨ ਕੀਤੇ ਨੇ। ਮੁੱਖ ਮੰਤਰੀ ਨੇ ਸਭ ਤੋਂ ਵੱਡਾ ਐਲਾਨ 10,77,000 ਰਾਸ਼ਨ ਕਾਰਡਾਂ ਬਾਰੇ ਕੀਤਾ ਹੈ। ਦੂਸਰਾ ਐਲਾਨ ਮੁੱਖ ਮੰਤਰੀ ਨੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਬਦਲੀਆਂ ਬਾਰੇ ਕੀਤਾ ਹੈ। ਤੀਜਾ ਐਲਾਨ ਮੁੱਖ ਮੰਤਰੀ ਨੇ ਜਿਹੜੀਆਂ ਪੈਨਸ਼ਨਾਂ ਮਿਲਦੀਆਂ ਨੇ ਉਹਨਾਂ ਬਾਰੇ ਕੀਤਾ ਹੈ ਤੇ ਚੌਥਾ ਐਲਾਨ ਮੁੱਖ ਮੰਤਰੀ ਨੇ ਸੜਕ ਸੁਰੱਖਿਆ ਤੇ ਜਿਹੜੇ ਇਲਾਜ ਹੈ ਇਹਦੇ ਬਾਰੇ ਕੀਤਾ ਹੈ। ਹੁਣ ਤੁਸੀਂ ਗੌਰ ਨਾਲ ਪਹਿਲਾਂ ਐਲਾਨ ਸੁਣ ਲਓ। ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਕੈਬਨਿਟ ਦੀ ਮੀਟਿੰਗ ਕਰਨ ਤੋਂ ਬਾਅਦ ਕੈਮਰਿਆਂ ਸਾਹਮਣੇ ਆਏ ਔਰ ਉਹਨਾਂ ਨੇ ਐਲਾਨ ਕੀਤਾ ਕਿ 10,77,000 ਰਾਸ਼ਨ ਕਾਰਡ ਜਿਹੜੇ ਪਿਛਲੇ ਟਾਈਮ 'ਚ ਕੱਟੇ ਗਏ ਸੀ, ਉਹ ਰਾਸ਼ਨ ਕਾਰਡ ਅੱਜ ਤੋਂ ਪੰਜਾਬ ਸਰਕਾਰ ਨੇ ਦੁਬਾਰਾ ਬਹਾਲ ਕਰ ਦਿੱਤੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਜਿਹੜੇ ਰਾਸ਼ਨ ਕਾਰਡ ਪਹਿਲਾਂ ਕੱਟੇ ਗਏ ਸੀ ਤੇ ਉਹਨਾਂ ਤੇ ਰਾਸ਼ਨ ਮਿਲਣਾ ਬੰਦ ਹੋ ਗਿਆ ਸੀ, ਅੱਜ ਤੋਂ ਬਾਅਦ ਮੁੱਖ ਮੰਤਰੀ ਨੇ ਕਿਹਾ ਕਿ 10,77,000 ਉਹਨਾਂ ਕੱਟੇ ਗਏ ਕਾਰਡਾਂ ਦੇ ਉੱਪਰ ਦੁਬਾਰਾ ਫੇਰ ਰਾਸ਼ਨ ਮਿਲਣਾ ਸ਼ੁਰੂ ਹੋਏਗਾ ਔਰ ਨਾਲ ਹੀ ਇਹਦੇ ਉੱਪਰ ਸਵਾਲ ਵੀ ਉੱਠ ਖੜਾ ਹੋਇਆ, ਉਹਦੇ ਤੇ ਬਾਅਦ ਚੋਂ ਗੱਲ ਕਰਦੇ ਹਾਂ। ਦੂਜਾ ਐਲਾਨ ਮਿੱਤਰੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਇਹ ਕੀਤਾ, ਉਹ ਕਹਿੰਦੇ ਕਿ ਜਿਹੜੇ ਮੁਲਾਜ਼ਮ ਨੇ, ਖਾਸ ਕਰ ਅਧਿਆਪਕ ਨੇ, ਉਹਨਾਂ ਦੀਆਂ ਬਦਲੀਆਂ ਜਿਹੜੀਆਂ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਹੋਈਆਂ ਹੋਈਆਂ ਸੀ ਔਰ ਜਿਹੜੇ ਜ਼ਿਲ੍ਹੇ 'ਚ ਉਹ ਰਹਿੰਦੇ ਨੇ ਤੇ ਉਹ ਉਸੇ 'ਚ ਵਾਪਸ ਆਉਣਾ ਚਾਹੁੰਦੇ ਨੇ, ਉਹ ਕਹਿੰਦੇ ਆ ਕਿ ਬਦਲੀ ਦੀ ਨੀਤੀ ਇਹ ਬਣਾ ਦਿੱਤੀ ਹੈ ਵੀ ਹਰ ਇੱਕ ਮੁਲਾਜ਼ਮ ਨੂੰ, ਖਾਸ ਕਰ ਅਧਿਆਪਕਾਂ ਨੂੰ, ਉਹਨਾਂ ਦੇ ਹੀ ਜ਼ਿਲ੍ਹੇ ਦੇ ਵਿੱਚ ਦੁਬਾਰਾ ਆਪਣੇ ਘਰ ਦੇ ਨੇੜੇ ਜਾਣ ਦਾ ਮੌਕਾ ਦਿੱਤਾ ਜਾਊਗਾ ਔਰ ਨਾਲ ਹੀ ਜਿਹੜੇ ਕਿਸੇ ਮੁਲਾਜ਼ਮ ਦੇ ਘਰ ਕੋਈ ਬਿਮਾਰ ਠਮਾਰ ਹੈ, ਉਹਨਾਂ ਨੂੰ ਵੀ ਦੁਬਾਰਾ ਉਹਨਾਂ ਦੇ ਘਰ ਦੇ ਨੇੜੇ ਸਟੇਸ਼ਨ ਦਿੱਤਾ ਜਾਊਗਾ। ਇਸ ਬਿਹਾਫ ਤੇ ਬਦਲੀ ਹੋਊਗੀ। ਤੀਜਾ ਐਲਾਨ ਮਿੱਤਰੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਹ ਕੀਤਾ, ਉਹ ਕਹਿੰਦੇ ਵੀ ਜਿਹੜੀਆਂ ਪੈਨਸ਼ਨਾਂ ਮਿਲਦੀਆਂ ਸੀਗੀਆਂ, ਖਾਸ ਕਰ ਜਿਹੜੀਆਂ ਸਾਬਕਾ ਫੌਜੀਆਂ ਦੀਆਂ ਵਿਧਵਾਵਾਂ ਨੇ ਉਹਨਾਂ ਨੂੰ, ਤੇ 6000 ਰੁਪਏ ਪੈਨਸ਼ਨ ਪਹਿਲਾਂ ਉਹ ਕਹਿੰਦੇ ਮਿਲਦੀ ਸੀ ਤੇ ਹੁਣ ਉਹ ਕਹਿੰਦੇ 6 ਤੋਂ ਵਧਾ ਕੇ 10,000 ਰੁਪਈਆ ਅਸੀਂ ਦੇਵਾਂਗੇ। ਇਸ ਤੋਂ ਅਗਲਾ ਐਲਾਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਕੀਤਾ, ਉਹ ਵੀ ਜਰਾ ਸੁਣ ਲਓ।
ਮਾਨ ਸਾਹਿਬ ਨੇ ਆਖਿਆ, ਉਹ ਕਹਿੰਦੇ ਕਿ ਦਿੱਲੀ ਸਰਕਾਰ, ਕੇਜਰੀਵਾਲ ਦੀ ਸਰਕਾਰ ਨੇ ਉੱਥੇ ਇੱਕ ਫਰਿਸ਼ਤੇ ਸਕੀਮ ਸ਼ੁਰੂ ਕੀਤੀ ਹੋਈ ਆ, ਜਿਹਦੇ 'ਚ ਉਹ ਕਹਿੰਦੇ ਵੀ ਭਾਈ ਜਿਹੜਾ ਕੋਈ ਵਿਅਕਤੀ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਹਨੂੰ ਕੋਈ ਚੁੱਕ ਕੇ ਹੀ ਨਹੀਂ ਲਿਜਾਂਦਾ ਹੁੰਦਾ ਸੀਗਾ, ਤੇ ਦਿੱਲੀ ਦੇ ਵਿੱਚ ਸਰਕਾਰ ਨੇ ਇਹ ਐਲਾਨ ਕੀਤਾ ਵੀ ਜਿਹੜਾ ਵੀ ਵਿਅਕਤੀ ਉਸ ਜ਼ਖਮੀ ਨੂੰ ਜਾਂ ਐਕਸੀਡੈਂਟ ਦੇ ਸ਼ਿਕਾਰ ਨੂੰ ਨੇੜੇ ਦੇ ਹਸਪਤਾਲ ਲੈ ਕੇ ਜਾਊਗਾ, ਉਹਨੂੰ ਫਰਿਸ਼ਤੇ ਸਕੀਮ ਦੇ ਤਹਿਤ ਸਨਮਾਨਿਤ ਕਰਕੇ ਇਨਾਮ ਦਿੱਤਾ ਜਾਊਗਾ। ਹੁਣ ਉਹ ਕਹਿੰਦੇ ਅਸੀਂ ਉਸੇ ਹੀ ਤਰ੍ਹਾਂ ਦੀ ਸਕੀਮ ਪੰਜਾਬ 'ਚ ਸ਼ੁਰੂ ਕੀਤੀ ਹੈ, ਜਿਹਦਾ ਨਾਂ ਰੱਖਿਆ SSF। ਉਹ ਕਹਿੰਦੇ ਭਾਰਤ ਦਾ ਪਹਿਲਾ ਸੂਬਾ ਪੰਜਾਬ ਹੋਊਗਾ ਜਿਹਦੇ ਵਿੱਚ ਸੜਕ ਦੀ ਪੁਲਿਸ ਵੱਖਰੀ ਹੋਊਗੀ, ਜਿਹਦਾ ਨਾਂ SSF ਹੈ। ਉਹ ਕਹਿੰਦੇ ਉਹ ਪੁਲਿਸ ਹੈ ਜਿਹੜੀ ਸਿਰਫ ਸੜਕ ਲਈ ਹੋਏਗੀ, ਔਰ ਸੜਕ ਦੇ ਉੱਪਰ ਜੇ ਕਿਸੇ ਦਾ ਕਾਰ, ਜੀਪ, ਟਰੱਕ, ਬੱਸ ਖਰਾਬ ਹੋ ਜਾਂਦਾ ਤਾਂ ਉਸ ਵਾਹਨ ਨੂੰ ਪਾਸੇ ਕਰਨ ਦੇ ਲਈ ਜਾਂ ਉੱਥੇ ਹਾਦਸੇ ਦੇ ਵਿੱਚ ਮਦਦ ਕਰਨ ਦੇ ਲਈ ਉਹ ਫੋਰਸ ਤੁਰੰਤ ਪਹੁੰਚੇਗੀ। ਉਹ ਮੁੱਖ ਮੰਤਰੀ ਨੇ ਦੱਸਿਆ ਵੀ ਉਹਦੇ ਕੋਲ ਜਿਹੜੀਆਂ ਉਹ ਵੱਡੀਆਂ ਤਾਕਤਵਰ ਗੱਡੀਆਂ ਹੋਣਗੀਆਂ, ਪਲੱਸ ਉਹਨਾਂ ਕੋਲ ਸਾਰੀ ਤਰ੍ਹਾਂ ਦਾ ਸਮਾਨ ਹੋਏਗਾ, ਜਿਵੇਂ ਕਿ ਵੈਲਡਿੰਗ ਸਮਾਨ ਜਿਹੜਾ ਕਿਸੇ ਨੂੰ ਕੱਟਣ ਵਾਸਤੇ, ਜਾਂ ਆਰੀ ਬਲੇਡ ਜਿਹੜੇ ਆਧੁਨਿਕ ਟੈਕਨੀਕ ਨਾਲ ਚੱਲਦੇ ਨੇ, ਜਾਂ ਉਹਨਾਂ ਟੋਚਨ ਵਗੈਰਾ ਸਾਰਾ ਸਮਾਨ ਹੋਏਗਾ ਜਿਹਦੇ ਨਾਲ ਉਹ ਮਦਦ ਕਰਨਗੇ। ਨਾਲ ਹੀ ਮੁੱਖ ਮੰਤਰੀ ਨੇ ਇਹ ਕਿਹਾ ਬਈ ਵੇਖੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਹਸਪਤਾਲਾਂ ਦੇ ਵਿੱਚ ਐਕਸਰੇ ਜਾਂ ਹੋਰ ਮਸ਼ੀਨਾਂ ਨਹੀਂ ਗੀਆਂ ਤੇ ਲੋਕ ਖੱਜਲ ਹੁੰਦੇ ਨੇ, ਉੱਥੇ ਤੁਰੰਤ ਉਹ ਸਾਰਾ ਸਮਾਨ ਪਹੁੰਚਾਇਆ ਜਾਏ। ਪਰ ਹੁਣ ਮੁੱਖ ਮੰਤਰੀ ਸਾਹਿਬ ਦੇ ਇਹਨਾਂ ਐਲਾਨਾਂ ਤੋਂ ਬਾਅਦ ਨਾਲ ਦੀ ਨਾਲ ਵੱਡੇ ਸਵਾਲ ਉੱਠ ਖੜੇ ਨੇ। ਸਵਾਲ ਕਿਹੜੇ ਨੇ? ਪਹਿਲਾ ਸਵਾਲ ਤਾਂ ਇਹ ਉੱਠਿਆ ਵੀ ਮੁੱਖ ਮੰਤਰੀ ਸਾਹਿਬ, 10,77,000 ਰਾਸ਼ਨ ਕਾਰਡ ਤੁਸੀਂ ਕਹਿ ਰਹੇ ਹੋ ਜਿਹੜੇ ਪਹਿਲਾਂ ਕੱਟੇ ਗਏ ਸੀ, ਉਹ ਤੁਸੀਂ ਅੱਜ ਬਹਾਲ ਕਰਤੇ, ਤੇ ਪਹਿਲਾਂ ਜਦੋਂ ਕੱਟੇ ਸੀ ਉਦੋਂ ਖਬਰ ਇਹ ਆਈ ਸੀ ਵੀ ਕੱਟੇ ਉਹਨਾਂ ਦੇ ਆ ਜਿਨ੍ਹਾਂ ਦੇ ਨਜਾਇਜ਼ ਬਣੇ ਸੀ, ਜਿਨ੍ਹਾਂ ਨੂੰ ਲੋੜ ਨਹੀਂ ਹੈਗੀ, ਤੇ ਅੱਜ ਜੇ ਤੁਸੀਂ ਬਹਾਲ ਕਰਤੇ ਨੇ ਤਾਂ ਫਿਰ ਇੱਥੇ ਕਲੀਅਰ ਤਾਂ ਕਰਨਾ ਪਊਗਾ ਨਾ ਕਿ ਕੀ ਪਹਿਲਾਂ ਜਾਇਜ਼ ਬਣੇ ਹੋਏ ਸੀ, ਸਹੀ ਬਣੇ ਹੋਏ ਸੀ ਜਿਹੜੇ ਤੁਸੀਂ ਕੱਟ ਦਿੱਤੇ ਸੀ? ਕੀ ਉਹ ਪੜਤਾਲ ਸਹੀ ਨਹੀਂ ਹੋਈ ਸੀ ਜਿਹਦੇ ਵਿੱਚ ਉਹ ਕੱਟੇ ਗਏ ਸੀ? ਕੀ ਉਹ ਕੱਟੇ ਨਜਾਇਜ਼ ਤੌਰ ਤੇ ਗਏ ਸੀ, ਗਲਤ ਤਰੀਕੇ ਨਾਲ ਕੱਟੇ ਗਏ ਸੀ, ਜਾਂ ਫਿਰ ਵਾਕਿਆ ਹੀ ਉਹ ਕੱਟਣ ਯੋਗ ਸੀ ਤੇ ਤੁਸੀਂ ਹੁਣ ਵੋਟਾਂ ਕਰਕੇ ਦੁਬਾਰਾ ਬਹਾਲ ਕਰ ਰਹੇ ਹੋ? ਆਖਰ ਦੋਵਾਂ ਚੋਂ ਇੱਕ ਤਾਂ ਗੱਲ ਹੈ ਨਾ ਵੀ ਜਾਂ ਤਾਂ ਉਹ ਬਣੇ ਹੀ ਸਹੀ ਸੀ ਤੇ ਨਜਾਇਜ਼ ਕੱਟੇ ਗਏ, ਤੇ ਜਾਂ ਫਿਰ ਉਹ ਨਜਾਇਜ਼ ਹੀ ਹਨ ਜਿਹੜੇ ਕੱਟੇ ਗਏ, ਤੇ ਤੁਸੀਂ ਹੁਣ ਉਹਨਾਂ ਨੂੰ ਨਜਾਇਜ਼ ਬਹਾਲ ਕਰ ਰਹੇ ਹੋ। ਇੱਕ ਗੱਲ ਤਾਂ ਹੈ ਨਾ, ਇਹ ਸਵਾਲ ਉੱਠ ਖੜਾ ਹੋਇਆ ਸੋਸ਼ਲ ਮੀਡੀਆ ਤੇ। ਦੂਜਾ, ਜਿਹੜੀ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ ਬਦਲੀਆਂ ਜ਼ਿਲ੍ਹਿਆਂ ਦੇ ਵਿੱਚ ਘਰ ਦੇ ਨੇੜੇ ਹੋਣਗੀਆਂ, ਮੈਨੂੰ ਇਹ ਲੱਗਦਾ ਕਿ ਇਹ ਨੀਤੀ ਤਾਂ ਬਹੁਤ ਟਾਈਮ ਤੋਂ ਪਹਿਲਾਂ ਤੋਂ ਮੁਲਾਜ਼ਮਾਂ ਲਈ ਹੋਣੀ ਚਾਹੀਦੀ ਹੈ। ਵੇਖੋ, ਸਰਕਾਰਾਂ ਲੋਕਾਂ ਦੇ ਫਾਇਦੇ ਲਈ ਹੁੰਦੀਆਂ ਨੇ ਨਾ। ਹੁਣ ਬੰਦਿਆਂ ਨੇ ਜਿਹੜਿਆਂ ਨੇ ਕੰਮ ਕਰਨਾ ਹੈ, ਚਾਹੀਦਾ ਹੀ ਇਹ ਆ ਕਿ ਉਹਨਾਂ ਦੇ ਬਿਲਕੁਲ ਘਰ ਦੇ ਨੇੜੇ ਉਹਨਾਂ ਨੂੰ ਕੰਮ ਕਰਨ ਦਾ ਜਿਹੜਾ ਸਟੇਸ਼ਨ ਹੈ ਉਹ ਦਿੱਤਾ ਜਾਏ। ਇਹ ਅੱਜ ਦੀ ਨਹੀਂ, ਇਹ ਪਹਿਲਾਂ ਤੋਂ ਨੀਤੀ ਹੋਣੀ ਚਾਹੀਦੀ ਸੀ। ਚਲੋ ਖੈਰ, ਜੇ ਅੱਜ ਵੀ ਠੀਕ ਤਰੀਕੇ ਨਾਲ ਲਾਗੂ ਹੋ ਜੇ ਤਾਂ ਗੱਲ ਚੰਗੀ ਹੋਊਗੀ। ਅਗਲੀ ਗੱਲ, ਮੁੱਖ ਮੰਤਰੀ ਸਾਹਿਬ ਨੇ ਜਿਹੜੀ ਪੈਨਸ਼ਨ 6 ਤੋਂ 10 ਕਰਨ ਦੀ ਗੱਲ ਕੀਤੀ ਹੈ, ਲੋਕ ਇਹ ਪੁੱਛ ਰਹੇ ਨੇ ਕਿ ਉਹ ਤੇ ਵਧਾਤੀ ਤੁਸੀਂ, ਪਰ ਵੋਟਾਂ ਤੋਂ ਪਹਿਲਾਂ ਤੁਸੀਂ ਬੁਢਾਪਾ ਪੈਨਸ਼ਨ ਵਧਾਉਣ ਦੀ ਗੱਲ ਵੀ ਕੀਤੀ ਸੀ, ਬੇਰੁਜ਼ਗਾਰੀ ਭੱਤਾ ਦੇਣ ਦੀ ਗੱਲ ਵੀ ਤੁਸੀਂ ਕੀਤੀ ਸੀ, ਹੋਰ ਵੀ ਪੈਨਸ਼ਨਾਂ ਵਧਾਉਣ ਦੀ ਗੱਲ ਤੁਸੀਂ ਕੀਤੀ ਸੀ, ਵੀ ਉਹ ਕਦੋਂ ਵਧਣਗੀਆਂ ਕਿ ਨਹੀਂ ਵਧਣਗੀਆਂ? ਹੁਣ 1-1 ਹਜ਼ਾਰ ਰੁਪਈਆ ਹਰ ਇੱਕ ਬੀਬੀ ਨੂੰ, ਭੈਣ ਨੂੰ, ਔਰਤ ਨੂੰ ਦੇਣ ਦੀ ਗੱਲ ਆਖੀ ਸੀ। ਅੱਧਾ ਟਾਈਮ ਸਰਕਾਰ ਦਾ ਬੀਤ ਚੱਲਿਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੂਜੀਆਂ ਸਰਕਾਰਾਂ ਬਾਰੇ ਕਹਿੰਦੇ ਰਹੇ ਵੀ ਵੇਖੋ ਇਹ ਕੀ ਕਰਦੇ ਨੇ, ਜਦੋਂ ਸਰਕਾਰ ਖਤਮ ਹੋਣ ਦਾ ਵੇਲਾ ਆ ਜਾਂਦਾ ਉਦੋਂ ਇਹ ਆਪਦੀਆਂ ਸਕੀਮਾਂ ਲਾਗੂ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਲੋਕ ਹੁਣ ਕਹਿੰਦੇ ਨੇ ਵੀ ਉਹ ਹਜ਼ਾਰ ਹਜ਼ਾਰ ਬੀਬੀਆਂ ਨੂੰ ਕਦੋਂ ਦਓਗੇ ਜਿਹੜਾ ਐਲਾਨ ਤੁਸੀਂ ਕੀਤਾ ਸੀ? ਸੋ ਦੁਬਾਰਾ ਫੇਰ ਮੈਂ ਦੱਸ ਦਿਆਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਐਲਾਨ ਕੀਤੇ ਨੇ। ਐਲਾਨਾਂ ਤੇ ਭਾਵੇਂ ਸਵਾਲ ਲੋਕਾਂ ਦੇ ਆ ਰਹੇ ਨੇ, ਪਰ ਇਹਦੇ ਬਾਵਜੂਦ ਵੀ ਜੇ ਇਹ ਐਲਾਨ ਪੂਰੇ ਹੋਣ ਤਾਂ ਐਲਾਨ ਚੰਗੇ ਨੇ। ਇੱਕ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਸਿਹਤ ਸੰਸਥਾਵਾਂ 'ਚ ਸਮਾਨ ਪੂਰਾ ਕਰਨ ਦੀ ਕੀਤੀ ਹੈ, ਇੱਥੇ ਵੀ ਸਵਾਲ ਹੈ। ਸਵਾਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਦੇਖੋ ਮੁਹੱਲਾ ਕਲੀਨਿਕ ਤਾਂ ਖੁੱਲ੍ਹ ਗਏ, ਪਰ ਜਿਹੜੇ ਜ਼ਿਲ੍ਹਾ ਕੇਂਦਰਾਂ ਤੇ ਸਿਵਲ ਹਸਪਤਾਲ ਨੇ ਉਹਨਾਂ ਦਾ ਕੀ ਹਾਲ ਹੈ? ਕੀ ਉੱਥੇ ਇੱਕ ਜ਼ਿਲ੍ਹੇ ਦੇ ਵਿੱਚ ਲੱਖਾਂ ਲੋਕ ਪੈਂਦੇ ਨੇ, ਲੱਖਾਂ ਲੋਕਾਂ ਮਗਰ ਕੀ ਇੱਕ ਵੀ MRI machine ਜਾਂ ਇੱਕ ਵੀ CT scan machine ਜਾਂ ਅਲਟਰਾਸਾਊਂਡ ਮਸ਼ੀਨ ਤੇ ਉਹਦਾ ਡਾਕਟਰ ਨਹੀਂ ਦੇਣਾ ਚਾਹੀਦਾ? ਇੱਕ ਸਾਲ ਦੇ ਵਿੱਚ ਇੱਕ ਜ਼ਿਲ੍ਹੇ 'ਚ ਲੱਖਾਂ ਦੀ ਗਿਣਤੀ 'ਚ ਲੋਕ ਨੇ ਜਿਹੜੇ ਉਹ MRI, ਉਹ CT scan, ਉਹ ਜਿਹੜੇ ਅਲਟਰਾਸਾਊਂਡ ਨੇ ਲੋੜ ਪੈਂਦੀ ਕਰਾਉਣ ਦੀ। ਪਰ ਤੁਸੀਂ ਦੇਖੋ, ਕਿਸੇ ਵੀ ਜ਼ਿਲ੍ਹੇ ਦੇ ਸਿਵਲ ਹਸਪਤਾਲ ਚਲੇ ਜਾਓ, ਕਿਤੇ ਮਤਲਬ ਅਲਟਰਾਸਾਊਂਡ ਮਸ਼ੀਨ ਨਹੀਂ ਜਾਂ ਉਹਦਾ ਡਾਕਟਰ ਨਹੀਂ, ਕਿਉਂਕਿ ਅਲਟਰਾਸਾਊਂਡ ਕਰਨ ਵਾਸਤੇ ਵੱਖਰਾ ਡਾਕਟਰ ਚਾਹੀਦਾ, ਰੇਡੀਓਲੋਜਿਸਟ ਚਾਹੀਦਾ। ਫਿਰ CT scan, MRI ਹੈ ਨਹੀਂ। ਹੁਣ ਜਿਹੜੀਆਂ ਸਰਕਾਰਾਂ ਲੱਖਾਂ ਬੰਦਿਆਂ ਮਗਰ ਵੀ ਇੱਕ MRI machine ਤੱਕ, ਇੱਕ CT scan machine ਤੱਕ ਨਹੀਂ ਦੇ ਪਾਉਂਦੀਆਂ, ਇਹ ਇਲਾਜ ਕ੍ਰਾਂਤੀਆਂ ਕਿੱਦਾਂ ਦੀਆਂ ਨੇ? ਗੱਲ ਨਵੀਂ ਸਰਕਾਰ ਦੀ ਕੱਲੀ ਦੀ ਨਹੀਂ, ਪਹਿਲਾਂ ਵਾਲੀਆਂ ਸਰਕਾਰਾਂ ਤੇ ਵੀ ਇਹ ਸਵਾਲ ਹੈ। ਹੁਣ ਦੇਖੋ, ਹੋਰ ਤਾਂ ਛੱਡੋ, ਆ ਜਿਹੜੇ ਮੈਡੀਕਲ ਕਾਲਜ ਨੇ, ਇੱਕ ਇੱਕ ਮਤਲਬ 7-7 ਜ਼ਿਲ੍ਹਿਆਂ ਨੂੰ ਇੱਕ ਇੱਕ ਮੈਡੀਕਲ ਕਾਲਜ ਪੈਂਦਾ। ਫਰੀਦਕੋਟ ਵਾਲਾ ਮੈਡੀਕਲ ਕਾਲਜ ਤੁਸੀਂ ਦੇਖ ਲਓ, 7-8 ਜ਼ਿਲ੍ਹੇ ਉੱਥੇ ਦਵਾਈ ਲੈਣ ਆਉਂਦੇ ਨੇ। ਹਾਂ, ਆਉਂਦੇ ਉੱਥੇ ਆਮ ਜਨਤਾ, ਗਰੀਬ ਜਨਤਾ, ਆਮ ਲੋਕ ਨੇ, ਪਰ ਉੱਥੇ ਇਹ ਹਾਲ ਹੈ ਕਿ ਜਿਹੜੇ ਹੇਠਲੇ ਪੱਧਰ ਦੇ ਆਮ ਟੈਸਟ ਨੇ, ਜਿਹੜੇ ਹਸਪਤਾਲ ਦੇ ਸਾਹਮਣੇ ਜਿਹੜੀਆਂ ਪ੍ਰਾਈਵੇਟ ਲੈਬੋਰਟਰੀਆਂ ਉਹਨਾਂ ਤੋਂ ਹੋ ਜਾਂਦੇ ਨੇ, ਉਹ ਹਸਪਤਾਲ ਦੇ ਅੰਦਰ ਨਹੀਂ ਹੋ ਰਹੇ। ਹੁਣ ਤੁਸੀਂ ਦੇਖੋ ਹਾਲਾਤ ਇਹ ਆ, ਪਿਛਲੇ ਦਿਨੀ ਮੈਨੂੰ ਹਾਰਟ 'ਚ ਥੋੜੀ ਤਕਲੀਫ ਹੋਈ, ਮੈਂ ਮੈਡੀਕਲ ਕਾਲਜ ਦੇ ਹਾਰਟ ਡਿਪਾਰਟਮੈਂਟ 'ਚ ਗਿਆ। ਉੱਥੇ ਜਾ ਕੇ ਜਦੋਂ ਮੈਂ ਜਿਹੜੇ ਖੂਨ ਦੇ ਕੁਝ ਟੈਸਟ ਸੀਗੇ ਉਹ ਹਾਰਟ ਡਿਪਾਰਟਮੈਂਟ ਨੇ ਲਿਖੇ, ਮੁੱਢਲੇ ਟੈਸਟ, ਉਹ ਵੀ ਉਹ ਕਹਿੰਦੇ ਜੀ ਅੰਦਰ ਤਾਂ ਕਿੱਟਾਂ ਖਤਮ ਨੇ, ਕਈ ਮਹੀਨਿਆਂ ਤੋਂ ਖਤਮ ਨੇ, ਬਾਹਰੋਂ ਕਰਾਉਣੇ ਪੈਣਗੇ, ਤੇ ਮੈਨੂੰ ਬਾਹਰੋਂ ਕਰਾਉਣੇ ਪਏ। ਇਹ ਆ ਇਲਾਜ ਕ੍ਰਾਂਤੀ, ਕਮਾਲ ਹੋ ਗਈ। ਮਤਲਬ ਕਿ ਜੇ ਮਾਮੂਲੀ ਟੈਸਟ ਜਿਹੜੇ ਬਾਹਰ ਪ੍ਰਾਈਵੇਟ ਬੰਦੇ ਜਿਹੜੇ ਲੈਬੋਰਟਰੀਆਂ ਪਾ ਕੇ ਬੈਠੇ ਨੇ ਉਹ ਕਰੀ ਜਾਂਦੇ ਨੇ, ਅੰਦਰ ਸਰਕਾਰ ਕੋਲ ਕਿਉਂ ਨਹੀਂ ਗਏ? ਕੀ ਇਹ ਸਿੱਖਿਆ ਇਲਾਜ ਕ੍ਰਾਂਤੀ ਹੈ? ਕੀ ਕਿਹਾ ਜਾਊਗਾ ਫਿਰ? ਸੋ ਇਹ ਵੱਡੇ ਸਵਾਲ ਨੇ ਜਿਹੜੇ ਮੂੰਹ ਅੱਡ ਕੇ ਖੜੇ ਨੇ। ਨਾਲ ਦੀ ਨਾਲ ਜਿਹੜੇ ਭਗਵੰਤ ਮਾਨ ਸਾਹਿਬ ਨੇ ਅੱਜ ਐਲਾਨ ਕੀਤੇ ਨੇ, ਚੰਗੀ ਗੱਲ ਹੈ, ਉਹ ਐਲਾਨ ਵਧੀਆ ਨੇ, ਪੂਰੇ ਹੋਣ ਤਾਂ ਚੰਗਾ ਹੈ, ਪਰ ਜਿਹੜੇ ਸਵਾਲ ਉੱਠ ਰਹੇ ਨੇ ਇਹਨਾਂ ਦੇ ਜਵਾਬ ਵੀ ਤਸੱਲੀ ਬਖਸ਼ ਸਰਕਾਰ ਨੂੰ ਦੇਣੇ ਚਾਹੀਦੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।